ਬੇਟਾ, ਪੜ੍ਹਾਈ ਇੱਕ ਐਸਾ ਸਾਧਨ ਹੈ ਜਿਹੜਾ ਕਿ ਸ਼ਹਿਰ ਤੇ ਪਿੰਡ ਦਾ ਗੈਪ ਦੂਰ ਕਰ ਸਕਦਾ ਹੈ, ਗਰੀਬੀ ਤੇ ਅਮੀਰੀ ਦਾ ਗੈਪ ਦੂਰ ਕਰ ਸਕਦਾ ਹੈ, ਜੈਂਡਰ ਦਾ ਗੈਪ ਦੂਰ ਕਰ ਸਕਦਾ ਹੈ, ਕਾਸਟ ਦਾ ਗੈਪ ਦੂਰ ਕਰ ਸਕਦਾ ਹੈ। ਇਸ ਦਾ ਉਦਾਹਰਣ ਮੈਂ ਦੇਣਾ ਚਾਹਾਂਗਾ ਕਿ ਮੇਰੇ ਦਾਦਾ ਜੀ ਪਟਵਾਰੀ ਸੀ, ਉਸ ਤੋਂ ਬਾਅਦ ਉਹ ਕਾਨੂੰਗੋ ਬਣੇ, ਬਟ ਉਹ ਸਮਝਦੇ ਸੀ ਕਿ ਵਿੱਦਿਆ ਦੀ ਕੀ ਕੀਮਤ ਹੈ ਤੇ ਉਹਨਾਂ ਨੇ ਇਸ ਪਿੰਡ ਦੇ ਵਿੱਚ ਰਹਿ ਕੇ ਹੀ ਆਪਣੇ ਸਾਰੇ ਬੱਚਿਆਂ ਨੂੰ ਸਮੇਤ ਮੇਰੇ ਪਿਤਾ ਜੀ ਨੂੰ ਪੜ੍ਹਾਇਆ। ਪੰਜਵੀਂ ਤੱਕ ਮੇਰੇ ਪਿਤਾ ਜੀ ਇਸ ਪਿੰਡ ਦੇ ਵਿੱਚ ਹੀ ਪੜ੍ਹੇ। ਉਸ ਤੋਂ ਬਾਅਦ ਉਹ 16 ਕਿਲੋਮੀਟਰ ਸਾਈਕਲ ਤੇ ਪਟਿਆਲੇ ਜਾ ਕੇ ਪੜ੍ਹਦੇ ਸੀ। ਬਾਅਦ ਦੇ ਵਿੱਚ ਵੀ ਹੋਸਟਲਾਂ ਦੇ ਵਿੱਚ ਰਿਸ਼ਤੇਦਾਰਾਂ ਦੇ ਕੋਲ ਰਹਿ ਕੇ ਪੜ੍ਹੇ। ਬਟ ਵਿੱਦਿਆ ਪ੍ਰਾਪਤ ਕਰਨ ਦਾ ਨਤੀਜਾ ਇਹ ਹੋਇਆ ਕਿ ਉਹ ਕਾਲਜ ਦੇ ਵਿੱਚ ਪ੍ਰੋਫੈਸਰ ਲੱਗੇ, ਬਾਅਦ ਦੇ ਵਿੱਚ ਪਦਉੰਨਤੀ ਕਰਕੇ ਪ੍ਰਿੰਸੀਪਲ ਵੀ ਬਣੇ। ਮੇਰੇ ਮਾਤਾ ਜੀ ਵੀ ਇੰਗਲਿਸ਼ ਦੇ ਟੀਚਰ ਸੀ ਤੇ ਉਹ ਵੀ ਸਕੂਲ ਦੇ ਪ੍ਰਿੰਸੀਪਲ ਬਣੇ। ਉਹਨਾਂ ਨੂੰ ਵੀ ਇਹੀ ਸੀ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਚੰਗੀ ਵਿੱਦਿਆ ਦੇਵਾਂਗੇ ਤਾਂ ਸਾਡੇ ਬੱਚੇ ਉੱਤੇ ਉੱਠਣਗੇ। ਮੇਰੇ ਮਾਤਾ ਪਿਤਾ ਨੇ ਜੋ ਮੈਨੂੰ ਵਿੱਦਿਆ ਦਿੱਤੀ, ਉਸ ਦੇ ਸਦਕਾ ਰੱਬ ਦੀ ਜੋ ਮਿਹਰ ਹੋਈ ਮੇਰੇ ਤੇ, ਮੈਂ ਇਸ ਅਹੁਦੇ ਤੇ ਪਹੁੰਚਿਆ ਹਾਂ। ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਸਿਰਫ ਵਿੱਦਿਆ ਦੇ ਨਾਲ ਦੋ ਪੀੜ੍ਹੀਆਂ ਦੇ ਵਿੱਚ ਇੱਕ ਇਨਸਾਨ, ਇੱਕ ਪਰਿਵਾਰ ਕਿੱਥੇ ਤੋਂ ਕਿੱਥੇ ਪਹੁੰਚ ਸਕਦਾ ਹੈ। ਤੋ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਮੋਟੀਵੇਟ ਕਰਨਾ ਚਾਹੁੰਦਾ ਹਾਂ, ਅਪੀਲ ਕਰਨਾ ਚਾਹੁੰਦਾ ਹਾਂ, ਟੀਚਰਸ ਨੂੰ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੀ ਪੜ੍ਹਾਈ ਵੱਲ ਵੱਧ ਤੋਂ ਵੱਧ ਧਿਆਨ ਦਿਓ। ਪੜ੍ਹਾਈ ਦੇ ਨਾਲ ਹੀ ਤੁਸੀਂ ਇੱਥੋਂ ਦੀ ਚੱਲ ਕੇ, ਚਲਾਲਾ ਪਿੰਡ ਤੋਂ ਚੱਲ ਕੇ ਕਿਤੇ ਤੇ ਕਿਤੇ ਪਹੁੰਚ ਸਕਦੇ ਹੋ। ਤੁਸੀਂ ਕਿੱਥੇ ਪਹੁੰਚੋਗੇ ਉਸ ਦੀ ਕੋਈ ਸੀਮਾ ਨਹੀਂ ਹੈ। ਜਿੰਨੀ ਤੁਸੀਂ ਮਿਹਨਤ ਕਰੋਗੇ, ਰੱਬ ਉਨੀ ਹੀ ਤੁਹਾਡੇ ਤੇ ਬਖਸ਼ਿਸ਼ ਕਰੇਗਾ ਤੇ ਤੁਸੀਂ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਪੁਲਾਂਘਾਂ ਮਾਰ ਸਕਦੇ ਹੋ। ਪਿਛਲੇ ਸਾਲ ਮੇਰੇ ਪਿਤਾ ਜੀ ਦਾ ਸਵਰਗਵਾਸ ਹੋ ਗਿਆ ਸੀ। ਇਸ ਸਾਲ ਉਹਨਾਂ ਦੀ ਬਰਸੀ ਸੀ। ਉਹ ਤਕਰੀਬਨ ਜਦ ਉਹ ਜ਼ਿੰਦਾ ਸੀ ਤਾਂ ਤਕਰੀਬਨ ਹਰ ਸਾਲ ਵਿੱਚ ਦੀ ਕਦੇ ਗੈਪ ਵੀ ਪੈ ਜਾਂਦਾ ਸੀ। ਕੋਸ਼ਿਸ਼ ਕਰਦੇ ਸੀ ਕਿ ਸਰਦੀਆਂ ਦੇ ਵਿੱਚ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਲਈ ਸਵੈਟਰ ਜਾਂ ਜੋ ਵੀ ਉਹਨਾਂ ਦੀ ਸਮਰੱਥਾ ਸੀ, ਉਹਦੇ ਮੁਤਾਬਿਕ ਕੁਝ ਦੇ ਦਿੰਦੇ ਹੁੰਦੇ ਸੀ। ਤੋ ਇਸ ਲਈ ਜਦ ਉਹਨਾਂ ਦੀ ਬਰਸੀ ਹੋਈ ਤਾਂ ਮੈਂ ਵੀ ਇਹੀ ਸੋਚਿਆ, ਸਾਰੇ ਪਰਿਵਾਰ ਨੇ ਇਹੀ ਸੋਚਿਆ ਕਿ ਅਸੀਂ ਪਿੰਡ ਦੇ ਬੱਚਿਆਂ ਨੂੰ ਜੋ ਵੀ ਵਰਦੀਆਂ ਨੇ, ਜਿਹੜੇ ਗਰੀਬ ਬੱਚੇ ਨੇ, ਜਿਹੜੇ ਅਫੋਰਡ ਨਹੀਂ ਕਰ ਸਕਦੇ, ਤਾਂ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਕਿ ਮੈਂ ਕੁਝ ਪੈਸੇ ਭੇਜ ਰਿਹਾ ਹਾਂ। ਮੇਰੇ ਵਿਚਾਰ 'ਚ ਤਾਂ ਸੀ ਕਿ ਅਸੀਂ ਇੱਥੇ ਆ ਕੇ ਅੱਜ ਸੈਟਰਡੇ ਸੀ, ਮੈਨੂੰ ਇਹ ਵੀ ਸੀ ਵੀ ਮੈਂ ਬੱਚਿਆਂ ਨੂੰ ਮਿਲ ਜਾਵਾਂਗਾ, ਪਿੰਡ ਵਾਲਿਆਂ ਨੂੰ ਮਿਲ ਜਾਵਾਂਗਾ। ਖਾਸ ਕਰ ਬੇਟੇ ਨੇ ਮੇਰੇ ਨੇ ਕਦੇ ਪਿੰਡ ਨਹੀਂ ਸੀ ਦੇਖਿਆ, ਇਹਨੂੰ ਪਿੰਡ ਦੇ ਨਾਲ ਥੋੜ੍ਹਾ ਜੋੜ ਕੇ ਪੁਰਾਣੀ ਆਪਣੀ ਹਵੇਲੀ ਵੀ ਦਿਖਾ ਜਾਵਾਂਗਾ। ਬਟ ਮੈਂ ਧੰਨਵਾਦੀ ਹਾਂ ਡੀਸੀ ਸਾਹਿਬ ਦਾ ਕਿ ਉਹਨਾਂ ਨੇ ਇਸ ਲਈ ਬਹੁਤ ਵੱਡਾ ਫੰਕਸ਼ਨ ਕਰ ਲਿੱਤਾ। ਮੈਂ ਤਾਂ ਸਿੰਪਲ ਜਿਹਾ ਹੀ ਰੱਖਣਾ ਚਾਹੁੰਦਾ ਸੀ। Thank you Shaukat ਜੀ, thank you Nanak ਜੀ, ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨਾ ਮੈਨੂੰ ਪਿਆਰ ਤੇ ਇੰਨਾ ਮਾਣ ਦਿੱਤਾ। ਅੱਜ ਬੱਚਿਆਂ ਨੇ ਜੋ ਪਰਫਾਰਮੈਂਸ ਕੀਤੀ, ਉਹ ਦੇਖ ਕੇ ਮੈਨੂੰ ਬਹੁਤ ਹੀ ਖੁਸ਼ੀ ਹੋਈ। ਖਾਸ ਕਰ ਜਿਹੜਾ ਵੀ ਸ਼ੈਲ ਓਵਰਕਮ ਉਹਨਾਂ ਨੇ ਗਾਇਆ, ਉਹ ਬਿਲਕੁਲ ਲੱਗਦਾ ਹੀ ਨਹੀਂ ਸੀ ਕਿ ਪਿੰਡ ਦੇ ਬੱਚੇ ਨੇ ਜਾਂ ਕਿਸੇ ਸ਼ਹਿਰੀ ਸਕੂਲ ਦੇ ਬੱਚੇ ਨੇ। ਤੋ ਮੈਂ ਸਾਰੇ ਟੀਚਰਸ ਨੂੰ ਇਸ ਦੀ ਤਹਿ ਦਿਲੋਂ ਸ਼ਾਬਾਸ਼ੀ ਦਿੰਦਾ ਹਾਂ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਨਾ ਵਧੀਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।